ਭਾਈ ਸਾਹਿਬ, ਵੇਖ ਲਓ, ਤੁਹਾਡੇ ਸ਼ਹਿਰ 'ਚ ਕਾਨੂੰਨ ਨਾਮ ਦੀ ਵਿਵਸਥਾ ਹੈਗੀ ਨਹੀਂ ਜੀ ਜ਼ਰਾ ਵੀ। ਜਿਹੜਾ ਕੋਈ ਉੱਠਦਾ ਹੈ, ਆ ਕੇ ਗੋਲੀ ਮਾਰ ਕੇ ਨਿਕਲ ਜਾਂਦਾ ਹੈ। ਪ੍ਰਸ਼ਾਸਨ ਨਾਮ ਦੀ ਚੀਜ਼ ਹੈਗੀ ਹੈ? ਸਾਡੇ ਕੋਲ ਖੜੇ ਨੇ ਪੁਲਿਸ ਵਾਲੇ, ਉਹਨਾਂ ਜਾ ਕੇ ਡੀਵੀਆਰ ਕਢਾਓ ਤੁਸੀਂ, ਜਾ ਕੇ ਉੱਥੇ ਕਾਰਵਾਈ ਪਾਓ ਤੁਸੀਂ। ਸਾਡੇ ਕੋਲ ਖਲੋਣ ਦਾ ਕੀ ਫਾਇਦਾ ਹੈ?
ਮੈਂ ਮੈਂ ਆਪਣੀ ਸਫਾਈ 'ਚ ਕੁਝ ਨਹੀਂ ਕਹਿਣਾ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ।
ਨਹੀਂ, ਤੁਸੀਂ ਕਹਿੰਦੇ ਗੈਂਗਸਟਰ ਖਤਮ ਕਰਾਂਗੇ, ਚਾਰ ਸਾਲ ਤਾਂ ਹੋ ਗਏ ਸਰਕਾਰ ਨੂੰ।
ਜੱਜ ਸਾਹਿਬ, ਮੇਰੀ ਗੱਲ ਸੁਣੋ। ਇਹ ਇਹ ਲੇਕਿਨ ਇਹ ਨੁਕਸਾਨ ਮੈਂ ਵੀ ਨਹੀਂ ਪੂਰਾ ਕਰ ਸਕਦਾ ਔਰ ਭਗਵੰਤ ਮਾਨ ਜੀ ਵੀ ਪੂਰਾ ਨਹੀਂ ਕਰ ਸਕਦੇ।
ਕਿੰਨੇ ਕੁ ਬੱਚੇ ਜਾਣਗੇ ਸ਼ਹਿਰ ਦੇ?
ਮੈਂ ਦੋਸ਼ੀ ਆ, ਮੈਨੂੰ ਫੜਨਾ ਪਊਗਾ ਨਾ।
ਫਿਰੋਜ਼ਪੁਰ ਦੇ ਵਿੱਚ RSS ਆਗੂ ਦੇ ਨੌਜਵਾਨ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਭੁੱਲਰ ਦੁੱਖ ਸਾਂਝਾ ਕਰਨ ਦੇ ਲਈ ਪਰਿਵਾਰ ਦੇ ਵਿੱਚ ਪਹੁੰਚਦੇ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਹੱਥ ਜੋੜ ਕੇ ਖੜੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਦੋਸ਼ੀ ਨੇ, ਉਹਨਾਂ ਦੇ ਅ, ਸ਼ਹਿਰ ਦੇ ਵਿੱਚ ਕਤਲ ਹੋਇਆ ਏ। ਤੁਹਾਨੂੰ ਦੱਸਦੀ ਕਿ ਪਰਿਵਾਰ ਦਾ ਗੁੱਸਾ ਫੁੱਟਦਾ ਹੋਇਆ ਵੀ ਨਜ਼ਰ ਆਉਂਦਾ ਹੈ ਸਰਕਾਰ ਦੇ ਖਿਲਾਫ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ ਤਾਂ ਇਸੇ ਤਰ੍ਹਾਂ ਕਤਲ ਹੋ ਰਹੇ ਨੇ, ਰੋਕ ਲਿਆ ਜਾਵੇ ਤਾਂ ਜੋ ਅੱਗੇ ਤੋਂ ਕਿਸੇ ਮਾਂ ਦਾ ਪੁੱਤ ਨਾ ਮਰੇ। ਤੁਸੀਂ ਸੁਣ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਉੱਥੋਂ ਦੀਆਂ ਔਰਤਾਂ ਦੇ ਵੱਲੋਂ ਵੀ ਸੁਣਾਈਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ ਜਦੋਂ ਤੁਹਾਡੇ ਪੁੱਤ ਮਰਨਗੇ, ਤੁਹਾਨੂੰ ਫੇਰ ਪਤਾ ਲੱਗੇਗਾ ਕਿ ਦੁੱਖ ਕੀ ਹੁੰਦਾ। ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਉੱਥੋਂ ਜਾਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸਦੇ ਕਿ RSS ਆਗੂ ਦੇ ਨੌਜਵਾਨ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਸੀ।
ਭਾਈ ਸਾਹਿਬ, ਵੇਖ ਲਓ, ਤੁਹਾਡੇ ਸ਼ਹਿਰ 'ਚ ਕਾਨੂੰਨ ਨਾਮ ਦੀ ਵਿਵਸਥਾ ਹੈਗੀ ਨਹੀਂ ਜੀ ਜ਼ਰਾ ਵੀ। ਜਿਹੜਾ ਕੋਈ ਉੱਠਦਾ ਹੈ, ਆ ਕੇ ਗੋਲੀ ਮਾਰ ਕੇ ਨਿਕਲ ਜਾਂਦਾ ਹੈ। ਪੁਲਿਸ ਵਾਸਤੇ ਤੇ ਬੋੜੀ ਹੈ, ਸਾਡੇ ਵਾਸਤੇ ਸਾਡਾ ਬੱਚਾ ਚਲਾ ਗਿਆ।
ਸਾਡਾ ਅਸੀਂ ਤਾਂ ਲੁੱਟ ਗਏ ਜੀ, ਬੱਚਾ ਨਹੀਂ ਸਾਡਾ, ਅਸੀਂ ਤਾਂ ਸਾਡਾ ਘਰ ਹੀ ਬੰਦ ਹੋ ਗਿਆ ਸਾਡਾ ਤਾਂ।
ਕੋਈ ਚੀਜ਼ ਪ੍ਰਸ਼ਾਸਨ ਨਾਮ ਦੀ ਚੀਜ਼ ਹੈਗੀ ਹੈ? ਸਾਡੇ ਕੋਲ ਖੜੇ ਨੇ ਪੁਲਿਸ ਵਾਲੇ, ਉਹਨਾਂ ਜਾ ਕੇ ਡੀਵੀਆਰ ਕਢਾਓ ਤੁਸੀਂ, ਜਾ ਕੇ ਉੱਥੇ ਕਾਰਵਾਈ ਪਾਓ ਤੁਸੀਂ। ਸਾਡੇ ਕੋਲ ਖਲੋਣ ਦਾ ਕੀ ਫਾਇਦਾ ਹੈ? ਕੋਈ ਜੂੰ ਨਹੀਂ ਉਹਨਾਂ ਦੇ ਰੇਂਗਦੀ ਪਈ।
ਲੈ ਮੈਨੂੰ ਬਾਹਰ ਆਉਂਦੇ,
ਦੋ ਸਾਲ ਹੋ ਗਏ ਨੇ ਮੇਰਾ ਮੋਬਾਈਲ ਖਰੀਦਾ ਜੀ।
ਬਾਹਰ ਆਉਂਦੇ।
ਅੱਜ ਪਰਸੋਂ ਮੈਨੂੰ ਇਹਨਾਂ ਦਾ ਉਹ ਜਵਾਬ ਦਿੱਤਾ ਇਹਨਾਂ ਨੇ, ਮੈਂ ਹੁਣ ਤੁਹਾਨੂੰ ਨਹੀਂ ਗੱਲ ਕਰ ਸਕਦਾ।
ਤੁਸੀਂ ਗੱਲ
ਗੱਲ ਕਰਦੇ ਆ ਵੀ ਪ੍ਰਸ਼ਾਸਨ ਕਿੱਥੇ ਖੜਾ ਹੈ ਸ਼ਹਿਰੀਆਂ ਵਾਸਤੇ?
ਮੁੰਡੇ ਮੁੰਡੇ ਤੋਂ
ਛੋਟੀ ਜੀ ਗੱਲ ਹੈ। ਉਹ ਕਹਿੰਦੇ ਅਸੀਂ ਤੁਹਾਡੇ ਵਾਸਤੇ ਖੜੇ ਹੀ ਨਹੀਂ ਸ਼ਹਿਰੀਆਂ ਵਾਸਤੇ। ਇਹ ਛੋਟੀ ਜੀ ਗੱਲ ਹੈ? ਗੱਲ ਮੋਬਾਈਲ ਦੀ ਨਹੀਂ ਮੈਂ ਗੱਲ ਕਰ ਰਿਹਾ, ਗੱਲ ਮੈਂ ਸਾਰੇ ਸ਼ਹਿਰੀਆਂ ਦੀ ਕਰਦਾ ਪਿਆ। ਉਹ ਸ਼ਹਿਰੀਆਂ ਵਾਸਤੇ ਕਹਿੰਦੇ ਅਸੀਂ ਹੈਗੇ ਹੀ ਨਹੀਂ ਤੁਹਾਡੇ ਵਾਸਤੇ।
ਇਹ ਤਾਂ ਸਾਡਾ ਹੀਰਾ ਚਲਾ ਗਿਆ ਸਾਡੇ ਕੋਲੋਂ। ਉਹ ਮੋਬਾਈਲ ਤੇ ਕੋਈ ਮਾਈਨਰ ਦੀ ਚੀਜ਼ ਸੀ, ਅਸੀਂ ਨਹੀਂ ਉਸ ਨੂੰ ਸੋਚਿਆ, ਪਰ ਸਾਰੇ ਸ਼ਹਿਰ ਦੇ ਉਹ ਖੋਈ ਜਾਂਦੇ ਨੇ, ਕਿਸੇ ਦੀ ਕਾਰਵਾਈ ਨਹੀਂ ਕਰਦੇ। ਕਿਸੇ ਦੀ ਮੋਟਰਸਾਈਕਲ ਜਾ ਰਹੀ, ਕਿਸੇ ਐਕਟਿਵਾ ਜਾ ਰਹੀ, ਕਿਸੇ ਮੋਬਾਈਲ, ਕਿਸੇ ਦਾ ਪਰਸ ਖੋਹ ਰਹੇ ਨੇ।
ਮਰਡਰ ਤਾਂ ਕਾਮਨ ਹੀ ਹੋ ਗਈ ਸ਼ਹਿਰ 'ਚ ਜੀ, ਕਾਮਨ।
ਗੱਲ ਹੀ ਨਹੀਂ ਹੈਗੀ।
ਹਥਿਆਰ ਪਤਾ ਨਹੀਂ ਕਿੱਥੋਂ ਆ ਰਹੇ, ਕਾਮਨ ਮਰਡਰ।
ਤੇ ਇਸ ਤਰ੍ਹਾਂ ਲੱਗੇ ਹੋਏ ਨੇ ਜਿਵੇਂ ਪਤਾ ਨਹੀਂ ਪ੍ਰਸ਼ਾਸਨ ਚੈੱਕ ਹੀ ਨਹੀਂ ਕਰਦਾ ਉਹਨਾਂ।
ਹਰ ਹਫਤੇ ਬਾਅਦ ਸੁਣਨ ਨੂੰ ਮਿਲਦਾ ਜੀ, ਅੱਜ ਉਹ ਗੋਲੀ ਚੱਲ ਗਈ, ਅੱਜ ਉਹ ਗੋਲੀ ਚੱਲ ਗਈ।
ਤਿੰਨ ਤਿੰਨ ਜਣੇ ਆਉਂਦੇ ਨੇ, ਮੂੰਹ ਬੰਨੇ ਹੁੰਦੇ ਨੇ, ਕੋਈ ਚੈੱਕ ਹੀ ਨਹੀਂ ਕਰਦਾ ਉਹਨਾਂ ਪੁਲਿਸ। ਕੀ ਕਹੋਗੇ ਤੁਸੀਂ? ਹੁਣ ਤੁਸੀਂ ਮਾਈ ਬਾਪ ਬੈਠੇ ਜੇ ਸ਼ਹਿਰ ਦੇ, ਜੇ ਤੁਸੀਂ ਨਹੀਂ ਚੈੱਕ ਕਰੋਗੇ ਤੇ ਇਹਨਾਂ ਨੇ ਤੇ ਕਰਨਾ ਕੁਛ ਨਹੀਂ ਹੈ। ਪੁੱਛ ਗਿੱਛ ਤੇ ਕਰ ਹੀ ਸਕਦੇ ਹੋ ਬਾਬਾ ਜੀ ਤੁਸੀਂ।
ਜਿੰਨਾ ਨੁਕਸਾਨ ਹੋ ਗਿਆ ਜੀ, ਉਹ ਪੂਰਾ ਨਹੀਂ ਹੋ ਸਕਦਾ।
ਇਹ ਨੁਕਸਾਨ ਇਹ ਪੂਰਾ ਹੋ ਸਕਦਾ
ਇਹ ਪੂਰਾ ਹੀ ਨਹੀਂ ਹੋ ਸਕਦਾ, ਕਦੇ ਵੀ ਨਹੀਂ ਪੂਰਾ ਹੋ ਸਕਦਾ। ਪਰ ਮੈਂ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਤੁਸੀਂ ਸਾਰਿਆਂ ਨੇ ਮੈਨੂੰ ਐਮਐਲਏ ਬਣਾਇਆ।
ਭੁੱਲਰ ਸਾਹਿਬ, ਪੂਰਾ ਤਾਂ ਨਹੀਂ ਹੋ ਸਕਦਾ, ਆਉਣ ਵਾਲੇ ਫਿਊਚਰ ਚ ਨਾ ਨਾ ਇੰਜ ਹੋਵੇ।
ਜਿਹੜੀ ਜਿਹੜੀ ਮੇਰੀ ਜਿਹੜੀ ਮੇਰੀ ਡਿਊਟੀ ਹੈ ਜੀ ਸਰ, ਮੇਰੀ ਜਿਹੜੀ ਡਿਊਟੀ, ਮੈਂ ਕੱਲ ਹੀ ਕੱਲ ਹੀ ਮੇਰੀ ਸਟੇਟਮੈਂਟ ਸੀ ਵੀ ਗੈਂਗਸਟਰ ਪੰਜਾਬ ਚੋਂ ਖਤਮ ਕੀਤੇ ਜਾਣਗੇ ਜਗਬਾਣੀ ਦੇ।
ਇਹ ਤਾਂ ਤੁਸੀਂ ਤੁਹਾਡੀ ਡਿਊਟੀ ਹੈ ਨਾ।
ਸਾਨੂੰ ਇਹ ਨਹੀਂ ਚਾਹੀਦਾ।
ਭੁੱਲਰ ਸਾਹਿਬ, ਚਾਰ ਸਾਲ ਦਾ ਹੋ ਗਏ, ਖਤਮ ਕਦੋਂ ਕਰਾਂਗੇ ਆਪਾਂ?
ਦੇਖੋ ਦੇਖੋ ਮੈਂ ਮੈਂ ਬੜੀ ਮੈਂ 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 ਬੜੀ ਸਿੱਧੀ ਗੱਲ ਕਰਦਾ ਵੀ
ਜੋ ਸ਼ਹਿਰ ਖਤਮ ਹੋ ਜਾਏਗਾ, ਫਿਰ ਆਪਾਂ ਗੈਂਗਸਟਰ ਖਤਮ ਕਰਾਂਗੇ। ਹਾਂਜੀ।
ਮੈਂ ਮੈਂ ਆਪਣੀ ਸਫਾਈ 'ਚ ਕੁਝ ਨਹੀਂ ਕਹਿਣਾ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ।
ਨਹੀਂ, ਤੁਸੀਂ ਕਹਿੰਦੇ ਗੈਂਗਸਟਰ ਖਤਮ ਕਰਾਂਗੇ, ਚਾਰ ਸਾਲ ਤਾਂ ਹੋ ਗਏ ਸਰਕਾਰ ਨੂੰ ਕੀਤਾ ਕੀ ਫਿਰ ਆਪਾਂ?
ਜੱਜ ਸਾਹਿਬ, ਮੇਰੀ ਗੱਲ ਸੁਣੋ, ਇਹ ਇਹ ਇਸ ਸਮੇਂ 'ਚ ਇਸ ਸਮੇਂ 'ਚ ਇਸ ਸਮੇਂ 'ਚ ਮੈਂ ਕੋਈ ਗੱਲ ਨਹੀਂ ਕਰ ਸਕਦਾ, ਮੈਂ ਕੋਈ ਰਾਜਨੀਤੀ ਨਹੀਂ ਕਰਨੀ, ਲੇਕਿਨ ਇਹ ਨੁਕਸਾਨ ਮੈਂ ਵੀ ਨਹੀਂ ਪੂਰਾ ਕਰ ਸਕਦਾ ਔਰ ਭਗਵੰਤ ਮਾਨ ਜੀ ਵੀ ਪੂਰਾ ਨਹੀਂ ਕਰ ਸਕਦੇ।
ਨਹੀਂ ਜੀ। ਇਹ ਤੇ ਆਪਾਂ ਸਰਕਾਰ ਤੇ ਤੇ ਐਲੀਗੇਸ਼ਨ ਲਾਉਂਦੇ ਹੀ ਨਹੀਂ ਪਏ। ਗੱਲ ਤੇ ਇਹ ਵੀ ਕਿੰਨੇ ਕੁ ਬੱਚੇ ਜਾਣਗੇ ਸ਼ਹਿਰ ਦੇ, ਇਹ ਕਿੱਥੇ ਜਾ ਕੇ ਇਹ ਖੂਹ ਭਰਨਾ ਹੈਗਾ ਜਾ ਕੇ।
ਬਹੁਤ ਵੱਡਾ ਨੁਕਸਾਨ ਹੋਇਆ। ਮੈਂ
ਜਿਹੜੀ ਜਿਹੜੀ ਜ਼ਿਆਦਾ ਭੁੱਲਰ ਸਾਹਿਬ, ਜਿਹੜੀ ਗੱਲ ਤਕਲੀਫ ਦਿੰਦੀ ਹੈ ਨਾ, ਮੁੰਡੇ ਦਾ ਬੈਕਗ੍ਰਾਉਂਡ ਜਿਹੜੀ ਹੈ, ਲੜਾਈ ਝਗੜੇ ਵਾਲੀ ਹੋਵੇ।
ਬਾਬਾ ਜੀ ਬੈਠੋ ਤੁਸੀਂ, ਸ਼ਰੀਫ ਬੰਦਾ ਜੀ, ਆਓ ਬੈਠੋ ਬੈਠੋ।
ਆ ਜਾਓ, ਆਓ, ਕੋਈ ਲੜਾਈ ਝਗੜੇ ਵਾਲੀ ਹੋਵੇ।
ਨਹੀਂ ਨਹੀਂ, ਕੋਈ ਮੈਂ ਦੋਸ਼ੀ ਆ, ਮੈਨੂੰ ਖੜਨਾ ਪਊਗਾ ਨਾ।
ਨਹੀਂ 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 ਨਹੀਂ, ਬੈਠੋ ਬੈਠੋ।
ਨਹੀਂ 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 ਬਾਬਾ ਜੀ, ਦੋਸ਼ੀ ਤੇ ਹੁਣ ਪਰਮਾਤਮਾ ਵੱਲੋਂ ਜਿਹੜੇ ਸਾਡੇ।
ਐਮਐਲਏ ਹੋ
ਬੈਠੋ ਬਾਬਾ ਜੀ, ਤੁਸੀਂ ਆਓ, ਸਭੀ ਆਓ, ਬੈਠੋ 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 ਬਾਬਾ ਜੀ, ਕੋਈ ਗੱਲ ਨਹੀਂ।
ਆਓ ਜੀ, ਆਓ, ਆਓ ਜੀ,
ਇਹ ਤੇ ਹੁਣ ਪਰਮਾਤਮਾ ਨੇ ਜੋ ਭਾਣਾ ਵਰਤਾਤਾ ਉਹ ਉਹ ਤੇ ਨਹੀਂ ਰੋਕ ਸਕਦਾ।
ਆਓ। ਇਹ ਤਾਂ
ਅੱਗੋਂ ਵਾਸਤੇ ਰੋਕ ਲਓ,
ਜਿਹੜੀ ਚਿੰਤਾ, ਜਿਹੜਾ ਚਿੰਤਾ ਦਾ ਮੁੱਦਾ ਵਿਸ਼ੇ ਹੈ ਨਾ ਜੀ, ਇਸ ਬੱਚੇ ਦਾ ਕੋਈ ਕਿਸੇ ਨਾਲ
ਹੋਰ ਜਿਹੜੇ ਬੱਚੇ ਸਾਡੇ ਸ਼ਹਿਰ ਦੇ ਉਹਨਾਂ ਨੂੰ ਰੋਕ ਲਓ, ਉਹਨਾਂ ਨਾਲ ਨਾ ਕੋਈ ਵਾਰਦਾਤ ਹੋਵੇ।
ਪਤਾ ਜੀ ਮੈਨੂੰ, ਮੈਨੂੰ ਪਤਾ ਜੀ,
ਫਰੈਂਡ ਸਰਕਲ ਨਹੀਂ, ਦੁਕਾਨ ਤੋਂ ਘਰੇ, ਘਰੋਂ
ਹੈ ਹੀ ਬੱਚਾ ਜੋ
ਮੈਂ ਮੈਨੂੰ ਮੈਨੂੰ
ਦੁਕਾਨ ਤੇ
ਜੀ ਤੁਹਾਡੇ ਹੱਥਾਂ 'ਚ ਤੇ ਬੱਚੇ ਪਲੇ ਨੇ।
ਪ੍ਰਧਾਨ ਜੀ, ਹੋਵੇ ਵੀ ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਸੀਂ ਆਪ ਗੋਲੀਆਂ ਚਲਾਓ। ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਹਾਡੀ ਦੁਸ਼ਮਣੀ ਗੋਲੀਆਂ ਚਲਾ ਦਿਓ।
ਮੈਨੂੰ ਦੇਖੋ, ਮੈਨੂੰ ਸਾਰੀ ਗੱਲ ਦਾ ਪਤਾ ਹੈ, ਕੋਈ ਬੱਚੇ ਦੀ ਦੁਸ਼ਮਣੀ ਨਹੀਂ।
ਹਾਂ,
ਇਹ ਜਾਣ ਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ।
ਬਾਬਾ ਜੀ ਆਓ।
ਬੱਚਿਆਂ ਵਰਗਾ ਬੱਚਾ ਨਹੀਂ, ਬਹੁਤ ਭੋਲਾ ਮਾਲ।
ਦੇਖੋ, ਮੈਂ ਬਿਲਕੁਲ ਨਹੀਂ, ਸਾਰਿਆਂ ਨੇ ਇਹ ਕਿਹਾ।
ਭੁੱਲਰ ਸਾਹਿਬ, ਪਤਾ ਹੁੰਦਾ ਜੀ, ਕੋਈ ਇੱਕ ਹੁੰਦਾ ਨਾ ਕੋਈ ਬੱਚਾ ਹੋਏ ਸ਼ਰਾਰਤੀ ਜਾਂ ਕੋਈ ਬਹਿਸ ਵਾਲਾ ਹੋਵੇ, ਕੋਈ ਕਰੈਕਟਰ ਦਾ ਮਾੜਾ ਹੋਵੇ, ਕੋਈ ਤਾਸ਼ ਖੇਡਦਾ ਹੋਵੇ, ਉਹ ਜ਼ਬਾਨ ਹੀ ਹੈਗੀ ਮੁੰਡੇ ਦੀ।
ਨਹੀਂ ਨਹੀਂ, ਇਹ ਜਾਣ ਬੁੱਝ ਕੇ, ਇਹ ਜਾਣ ਬੁੱਝ ਕੇ, ਇਹ ਇਹ ਕਿਸੇ ਸਾਜ਼ਿਸ਼ ਅਧੀਨ ਹੋਇਆ।
ਔਰ ਉਹ ਸਾਜ਼ਿਸ਼ ਜਲਦੀ ਬੇਨਕਾਬ ਹੋਊਗੀ। ਇਸ ਬੱਚੇ ਦਾ ਜਦ ਜਦ ਕਿਸੇ ਨਾਲ ਰੌਲਾ ਨਹੀਂ, ਰੱਪਾ ਨਹੀਂ, ਇਨੋਸੈਂਟ ਬੱਚੇ ਨੂੰ ਆ ਕੇ ਗੋਲੀਆਂ ਮਾਰ ਦੇਣੀਆਂ ਤਾਂ
ਭੁੱਲਰ ਸਾਹਿਬ, ਇੱਕ ਮਿੰਟ ਬੇਨਤੀ ਸੁਣ ਲਓ। ਸਾਰਿਆਂ ਨੇ ਇਹੀ ਫੈਸਲਾ ਕੀਤਾ, ਅਸੀਂ ਹੁਣ ਇਹਦਾ ਸੰਸਕਾਰ ਨਹੀਂ ਕਰਨਾ ਜਿੰਨੇ ਚਿਰ ਤੁਸੀਂ ਬੰਦੇ ਨੂੰ ਫੜ ਕੇ ਅੰਦਰ ਨਹੀਂ ਬਾਹਰ ਕਰੋ ਉਹਨਾਂ ਦਾ।
ਅਸੀਂ ਸ਼ਹਿਰ
ਦੇਖੋ ਦੇਖੋ, ਮੇਰੀ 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 ਮੇਰੀ
ਇਹ ਫੜਨ ਦੀ ਲੋੜ ਨਹੀਂ ਹੈਗੀ ਇਹੋ ਜਿਹੇ ਲੋਕਾਂ ਨੂੰ।
ਯਾਰ, ਗੱਲ ਤਾਂ RSS ਟਾਰਗੇਟ ਹੋਈ ਹੈ।
ਮੇਰੀ ਮੇਰੀ ਬੇਨਤੀ ਸੁਣ ਲਓ।
ਇਹ ਤਾਂ ਗੱਲ ਹੀ ਨਹੀਂ ਹੈਗੀ, RSS ਟਾਰਗੇਟ।
ਇਹ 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 ਇਹਦਾ ਕੋਈ ਮੋਟਿਵ ਕੋਈ ਹੋਰ ਆ।
ਇਹੋ ਹੀ ਹੈ ਜੀ।
ਔਰ ਔਰ ਕੋਈ ਪੁਲਿਸ ਨਹੀਂ ਸੌ- ਸੌਂਗੀ, ਸਾਰੀ ਰਾਤ ਸਰਚ ਚੱਲੂਗੀ ਔਰ ਸਾਰਾ ਜਿਹੜਾ ਕੁਛ ਆ, ਐਸਐਸਪੀ ਸਾਹਿਬ ਨੂੰ ਮੈਂ ਸੱਦ ਕੇ ਕਹਿਤਾ, ਠੀਕ ਹੈ, ਵੀ ਸਾਰੀ ਰਾਤ ਪੁਲਿਸ ਨਹੀਂ ਸੌਂਗੀ ਔਰ ਸਵੇਰ ਤੱਕ ਬੰਦੇ ਫੜਨ ਦੀ ਕੋਸ਼ਿਸ਼ ਹਰ ਹੀਲੇ ਹੋਊਗੀ।
ਨਹੀਂ, ਸਾਡਾ- ਸਾਡਾ ਨਿਵੇਦਨ ਹੈ ਜੀ, ਇਹ ਬੰਦਾ ਦਾ ਐਨਕਾਊਂਟਰ ਚਾਹੀਦਾ ਹੈ।
ਬਸ।
ਸ਼ਹਿਰ ਤਾਂ ਟਿਕੇਗਾ ਜੀ, ਸ਼ਹਿਰ ਤਾਂ ਟਿਕੇਗਾ ਜੀ, ਟਿਕੇਗਾ, ਨਹੀਂ ਤੇ ਸ਼ਹਿਰ ਦੇ ਵਿੱਚ ਨਾ ਬੜੀ
ਕੋਈ ਫਾਂਸੀ ਕੋਈ ਕੁਛ ਨਹੀਂ, ਚਾਹੀਦਾ।
ਤੁਸੀਂ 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 ਬਹੁਤ ਜ਼ਿੰਮੇਵਾਰ ਪੋਜੀਸ਼ਨਾਂ ਤੇ ਰਹੇ ਹੋ, ਮੈਂ ਕੁਝ ਬੋਲ ਨਹੀਂ ਸਕਦਾ, ਪਰ
ਪ੍ਰੋਬਲਮ ਬਣ ਜਾਣੀ।
ਕਰ ਬਹੁਤ ਕੁਝ ਸਕਦੇ ਜੇ।
ਪਰ ਪਰ ਹੋਏਗਾ, ਹੋਏਗਾ।
ਕਰ ਬਹੁਤ ਕੁਝ ਸਕਦੇ ਜੇ। ਤੁਸੀਂ ਨਹੀਂ ਬੋਲ ਸਕਦੇ, ਕਰ ਬਹੁਤ ਕੁਝ ਸਕਦੇ ਜੇ।
ਬਸ।
ਇਹਦੀ ਪਾਵਰ ਤੁਹਾਡੇ ਕੋਲ ਹੈਗੀ ਜੇ। ਇਹ ਹੁਣ ਅਸੀਂ ਤੇ ਹੁਣ ਸਾਰੇ ਦੇਖਣ ਵਾਲੇ ਹੀ ਹੈ ਕਿ ਤੁਸੀਂ ਕੀ ਕਰਦੇ ਹੋ, ਬਸ ਜ਼ਿਆਦਾ ਲਵੇ ਨਹੀਂ ਆਪਾਂ ਬੋਲਦੇ।
ਬੱਚੇ ਨੂੰ ਅਸਲੀ ਸ਼ਰਧਾਂਜਲੀ ਹੀ ਉਦੋਂ ਹੈ ਜਦੋਂ ਤੁਸੀਂ ਇਹ ਕਾਰਵਾਈ ਪਾਓਗੇ।
ਹਿਰਦੇ ਨਾਲ ਗੱਲ ਕਰ ਰਹੇ ਆ, ਬੜਾ ਹੌਸਲਾ ਜਿਹੜਾ ਕਰ ਰਹੇ, ਪਰ ਜਿਹੜੀ ਚੀਜ਼ ਫੇਸ ਕਰ ਰਹੇ ਨਾ, ਇਹ ਕਹਿ ਰਹੇ ਵੀ ਜੋ ਸਾਡਾ ਗੁੰਮ ਗਿਆ ਵੱਖਰੀ ਗਾਂਹ ਲੋਕਾਂ ਦਾ ਜਿਹੜਾ ਨਾ ਬਚਾਅ ਹੋ ਜੇ, ਔਰ ਉਹ ਪਹਿਲੀ ਵਾਰਦਾਤ ਨਾ ਲਗਾਤਾਰ ਹੋਈ ਜਾ ਰਹੀ ਹੈ।
ਬੈਠੋ ਬਾਬਾ ਜੀ, ਐਵੇਂ ਚੰਗਾ ਨਹੀਂ ਲੱਗਦਾ। ਆਓ।
ਨਹੀਂ, ਮੈਂ- ਮੇਰੀ
ਨਹੀਂ ਬਾਬਾ ਜੀ, ਨਹੀਂ। ਉਹ ਮਹਾਰਾਜ ਜੀ, ਭਰਾ ਜੇ ਸਾਡੇ, ਤੁਸੀਂ ਐਸੀ ਕੋਈ ਗੱਲ, ਭਰਾ ਦੇ ਨਾਤੇ ਬੈਠੋ ਤੁਸੀਂ, ਆਓ।
ਗੱਲ- ਬੈਠੋ।
ਆਓ ਜੀ, ਆਓ। ਆਓ ਸ਼ਮੀ, ਆਓ ਬੈਠੋ। ਐਵੇਂ ਨਹੀਂ, ਇਹ, ਕੋਈ ਐਸੀ ਗੱਲ ਨਹੀਂ, ਤੁਹਾਡਾ ਵੀ ਬੱਚਾ ਸੀ ਉਹ, ਕੋਈ ਐਸੀ ਗੱਲ ਨਹੀਂ, ਬੈਠੋ। ਬਸ ਆਪਦਾ ਬੱਚਾ ਸਮਝ ਕੇ ਕਾਰਵਾਈ ਪਾਓ। ਬੈਠੋ ਬੈਠੋ, ਆਓ ਬੈਠੋ ਬੈਠੋ ਬਾਬਾ ਜੀ।
ਹੋਊਗੀ। ਮੈਂ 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 ਭਾਜੀ ਤੁਹਾਡੇ ਤੋਂ ਇਜਾਜ਼ਤ ਲੈਣੀ, ਮੈਂ ਅਫਸਰਾਂ ਨਾਲ ਹੁਣੇ ਮੀਟਿੰਗ ਕਰਨੀ ਹੈ।
ਨਹੀਂ, ਕਰੋ ਜੀ।
ਮੈਂ ਹੁਣੇ ਮੀਟਿੰਗ ਕਰਨੀ, ਉੱਪਰ ਵੀ ਗੱਲ ਕਰਨੀ ਹੈ।
ਚਲੋ ਇਹ ਤੇ ਹੁਣ ਤੁਸੀਂ ਆਪਣੀ ਡਿਊਟੀ ਸਮਝਦੇ ਹੋ ਤਾਂ ਸਾਨੂੰ ਰਿਜ਼ਲਟ ਮਿਲਣਾ ਚਾਹੀਦਾ। ਸਾਰੇ ਲੋਕ ਬੈਠੇ ਨੇ, ਨਹੀਂ ਤੇ ਦੇਖ ਲਓ ਸ਼ਹਿਰ ਦੇ ਇਸ ਵੇਲੇ।
ਇੱਕੋ ਇੱਕੋ ਪਰਮਾਤਮਾ ਜਾਣਦਾ ਹੈ।
ਮਨ ਜਿਹੜਾ ਟੁੱਟ ਗਿਆ।
ਇੱਕੋ ਪਰਮਾਤਮਾ ਜਾਣਦਾ ਜੀ, ਜਿੰਨਾ ਮੈਂ ਦੁਖੀ ਹਾਂ ਮੈਂ ਨਹੀਂ ਦੱਸ ਸਕਦਾ। ਤੁਹਾਡਾ ਤਾਂ ਬਹੁਤ ਕੁਝ ਚਲੇ ਗਿਆ।
ਸਾਰਾ ਕੁਝ ਚਲਾ ਗਿਆ ਜੀ, ਬਹੁਤ ਕੁਝ।
ਬਹੁਤ ਕੁਝ ਚਲੇ ਗਿਆ, ਸਾਰਾ ਕੁਝ ਹੀ ਹੁੰਦਾ, ਬਹੁਤ ਕੁਝ, ਸਾਰਾ ਕੁਝ ਹੀ ਹੈ।
ਸਾਹਿਬ, ਇੱਕੋ ਇੱਕ ਮੁੰਡਾ ਸੀ।
ਦੇਖੋ ਜੀ,
ਬੱਚੇ ਉਹਦੇ ਡੇਢ ਡੇਢ ਦੋ
ਔਰ ਛੋਟੇ ਡੇਢ ਡੇਢ ਸਾਲ ਦੇ ਬੱਚੇ ਹੁੰਦੇ ਔਰ ਨਿਹਾਇਤ ਹੀ ਸ਼ਰੀਫ।
ਸਾਰੀ ਉਮਰ ਪੰਜਾਬ ਸਾਰੇ
ਜ਼ਬਾਨ ਹੀ ਹੈਗੀ ਸਾਰੇ ਪਰਿਵਾਰ ਦੇ, ਪਰਿਵਾਰ ਹੀ ਦੇਖੋ, ਬੱਚਾ ਹੋਵੇ, ਸ਼ਰਾਬੀ ਹੋਵੇ, ਕੋਈ ਤਾਸ਼ ਖੇਡਦਾ ਹੋਵੇ, ਕੋਈ ਕਰੈਕਟਰ ਦਾ ਮਾੜਾ ਹੋਵੇ, ਕੋਈ ਹੈ ਨਹੀਂ ਉਹਦੇ ਚ ਐਸੀ ਕੋਈ ਗੱਲ।
ਸਾਰੀ ਉਮਰ ਸੇਵਾ ਕਰਦੇ ਜੀ। ਮੈਂ ਸਮਾਜ ਦੇ ਹਿੱਤ ਵਾਸਤੇ ਹੀ ਕਰਦੇ ਰਹੇ ਸਾਰੀ ਉਮਰ, ਔਰ ਨਿਸ਼ਕਾਮ ਹੋ ਗਏ।
ਯੈਸ ਸਰ, ਮੈਂ ਇਜਾਜ਼ਤ ਲਵਾਂਗਾ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਜੋ
ਰਣਵੀਰ ਜੀ, ਭੁੱਲਰ ਸਾਹਿਬ, ਆਪਣੇ ਹੁਣ ਪਾਵਰ ਨੂੰ ਯੂਜ਼ ਕਰੋ, ਪ੍ਰਸ਼ਾਸਨ ਢਿੱਲਾ ਹੈ।
ਕਰੋ ਕਾਰਵਾਈ।
ਪ੍ਰਮੋਦ ਜੀ, ਨਹੀਂ ਰਹਿਣ ਦਿੰਦੇ ਢਿੱਲਾ।
ਇਸ ਤੋਂ ਵੱਡਾ
ਨਾ ਨਾ, ਇਹ ਤੋਂ ਵੱਡਾ ਕੁਝ ਨਹੀਂ ਹੋ ਸਕਦਾ, ਬਸ ਇਸ ਤੋਂ ਵੱਡਾ ਨੁਕਸਾਨ ਨਹੀਂ ਹੋ ਸਕਦਾ।
ਪਰਿਵਾਰ ਦੀ ਮੰਗ ਹੈ ਕਿ ਜਿਹੜੇ ਹਮਲਾਵਰਾਂ ਦੇ ਵੱਲੋਂ ਉਹਨਾਂ ਦੇ ਨੌਜਵਾਨ ਪੁੱਤ ਦਾ ਕਤਲ ਕੀਤਾ ਗਿਆ ਹੈ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਫਿਲਹਾਲ ਸ਼ਹਿਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਪੂਰਾ ਮਾਹੌਲ ਬਣਿਆ ਹੋਇਆ ਹੈ ਡਰ ਵਾਲਾ। ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅੱਗੇ ਤੋਂ ਅਜਿਹਾ ਰੋਕ ਲਿਆ ਜਾਵੇ ਤਾਂ ਜੋ ਕਿਸੇ ਮਾਂ ਦਾ ਪੁੱਤ ਨਾ ਮਰੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਮਲਾਵਰਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.